ਗੁਰਾਇਆਂ ਦੇ ਵਾਰਡ ਨੰਬਰ ਸੱਤ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਅੰਜੂ ਅਟਵਾਲ ਨੇ ਆਪਣੇ ਸਮਰਥਕਾਂ ਨਾਲ ਵਾਰਡ ਵਿੱਚ ਘਰ ਘਰ ਜਾ ਕੇ ਵੋਟਾਂ ਪਾਉਣ ਦੀ ਅਪੀਲ ਕੀਤੀ। ਇਸ ਮੌਕੇ ਉਹਨਾਂ ਕਿਹਾ ਕਿ ਜਿੱਤਣ ਤੋਂ ਬਾਅਦ ਉਹ ਵਾਰਡ ਦੀਆਂ ਸਮੱਸਿਆਵਾਂ ਨੂੰ ਪਹਿਲ ਦੇ ਆਧਾਰ ਤੇ ਹੱਲ ਕਰਨਗੇ।
ਅੱਜ ਵਾਰਡ ਨੰਬਰ ਸੱਤ ਵਿੱਚ ਡੋਰ ਟੂ ਡੋਰ ਕੰਪੇਨਿੰਗ ਚੱਲ ਰਹੀ ਆ। ਅੱਜ ਅਸੀਂ ਸਾਡੇ ਵਾਰਡ ਨੰਬਰ ਸੱਤ ਦੇ ਜੁਝਾਰੂ ਲੀਡਰ, ਯੂਥ ਦੇ ਬੱਬੂ ਪ੍ਰਧਾਨ ਜੀ, ਇਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਇਸ ਅਸੀਂ ਸਾਡੇ ਨਾਲ ਹੋ ਕੇ ਇਹ ਬਹੁਤ ਵੱਡੀ ਲੀਡ ਨਾਲ ਸਾਨੂੰ ਜਿਤਾਣਗੇ। ਅਸੀਂ ਵੀ ਵਾਰਡ ਵਾਸੀਆਂ ਨੂੰ ਬੇਨਤੀ ਕਰਦੇ ਹਾਂ, ਜਿਵੇਂ ਬੱਬੂ ਜੀ ਨੇ ਕਿਹਾ, ਅਸ- ਸਾਨੂੰ ਸਾਰੇ ਵਾਰਡ ਵਾਸੀਆਂ ਦੀ ਲੋੜ ਹੈ, ਸਿਆਣੇ, ਯੂਥ, ਅਸੀਂ ਹਰ ਵਰਗ ਨੂੰ ਨਾਲ ਲੈ ਕੇ ਚੱਲਦੇ ਹਾਂ ਤੇ ਸਾਨੂੰ ਆਸ ਆ, ਅਸੀਂ ਵੀ ਆਮ ਆਪਣੀ ਆਮ ਆਦਮੀ ਪਾਰਟੀ ਨੂੰ ਵਿਸ਼ਵਾਸ ਦਿਵਾਉਂਦੇ ਹਾਂ, ਸਾਡੇ ਹਲਕਾ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ ਨੂੰ, ਵੀ ਤੇਰਾਂ ਦੇ ਤੇਰਾਂ ਵਾਰਡ ਗੁਰਾਇਆਂ ਵਿੱਚ ਜਿੱਤਾਂਗੇ। ਸਭ ਤੋਂ ਵੱਡ- ਵੱਡੀ ਲੀਡ ਨਾਲ ਸੱਤ ਨੰਬਰ ਵਾਰਡ ਜਿੱਤੂਗਾ।
ਅੱਜ ਡੋਰ ਟੂ ਡੋਰ ਕਰ ਰਹੇ ਹਾਂ।
ਹਾਂਜੀ, ਅੱਜ ਡੋਰ ਟੂ ਡੋਰ ਕਰ ਰਹੇ ਹਾਂ ਅ, ਵਾਰਡ ਨੰਬਰ ਸੱਤ ਵਿੱਚ। ਮੈਂ ਅੰਜੂ ਅਟਵਾਲ, ਕੈਂਡੀਡੇਟ ਸੱਤ ਨੰਬਰ ਵਾਰਡ, ਤੇ ਅਸੀਂ ਅੱਜ ਰੋਡ ਸ਼ੋਅ ਕਰ ਰਹੇ ਹਾਂ ਤੇ ਘਰ ਘਰ ਜਾ ਕੇ ਵੋਟਰਾਂ ਨੂੰ ਅਪੀਲ ਕਰ ਰਹੇ ਹਾਂ ਕਿ ਇੱਕੀ ਤਰੀਕ ਨੂੰ ਜਿਹੜਾ ਵੱਧ ਤੋਂ ਵੱਧ ਸਾਨੂੰ ਵੋਟ ਦੇਣ।
ਇਸ ਵੇਲੇ ਕਿਹੜੇ ਘਰ ਬੈਠੇ ਹੋ ਤੁਸੀਂ?
ਇਸ ਵੇਲੇ ਅਸੀਂ ਭਾਜੀ ਬੱਬੂ ਪ੍ਰਧਾਨ ਜੀ ਉਹਨਾਂ ਦੇ ਘਰ ਬੈਠੇ ਹਾਂ।
ਸੰਜੇ ਅਟਵਾਲ ਦੀ ਸਪੋਰਟ ਕਰੋ ਜੀ। ਵੈਸੇ ਤਾਂ ਚਲੋ ਕਿਰਪਾ ਆ ਗੁਰੂ ਮਹਾਰਾਜ ਦੀ ਇਹਨਾਂ ਤੇ, ਪਰ ਫਿਰ ਵੀ ਆਮ ਪਬਲਿਕ ਦਾ ਸਾਥ ਜ਼ਰੂਰ ਚਾਹੀਦਾ। ਵੱਧ ਤੋਂ ਵੱਧ ਲੀਡ ਨਾਲ ਝਾੜੂ ਦੇ ਮੋਹਰ ਲਾਓ ਜੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।